चांद को चांदनी मुबारक, आसमां को सितारे मुबारक और हमारी तरफ से सबसे पहले आपको नया साल मुबारक। हैप्पी न्यू ईयर दो हज़ार पच्चीस।
ਜੀ ਸਰ, ਨਵੇਂ ਸਾਲ ਦੇ ਸ਼ੁਭ ਦਿਹਾੜੇ ਤੇ ਕੀ ਸੰਦੇਸ਼ ਦੇਣਾ ਚਾਹੋਗੇ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਰਸਪਾਲ ਸਿੰਘ ਬਾਜਵਾ ਸਾਹਿਬ, ਪਿੰਡ ਮਾਨੇਪੁਰ ਤੋਂ। ਮੈਂ ਨਵੇਂ ਸਾਲ ਦੀਆਂ ਬਹੁਤ ਬਹੁਤ ਹੀ ਵਧਾਈਆਂ ਦਿੰਦਾ ਸਾਰੇ ਪਰਿਵਾਰ ਨੂੰ, ਸਾਰੇ ਨਗਰ ਖੇੜੇ ਨੂੰ, ਹੋਰ ਭੈਣ ਭਰਾਵਾਂ, ਰਿਸ਼ਤੇਦਾਰਾਂ, ਸਾਰੇ ਸੱਜਣਾਂ ਨੂੰ। ਦੇਖੋ ਜੀ, ਜਿਹੜੀ ਤੁਸੀਂ ਗੱਲ ਕਰਦੇ ਹੋ ਨਸ਼ੇ ਦੀ, ਉਹਦੇ ਮੇਰੇ ਪਿੰਡ ਦਾ ਬਹੁਤ ਵਧੀਆ ਬਚਾਅ, ਨਾ ਕੋਈ ਸ਼ਰਾਬ ਵਾਲਾ ਅਤੇ ਨਾ ਕੋਈ ਸਮੈਕ ਵਾਲਾ ਵਾ ਅਤੇ ਨਾ ਕੋਈ ਐਡੇ ਲੜਾਈ ਝਗੜੇ ਵਾਲਾ ਵਾ। ਬਹੁਤ ਜ਼ਿਆਦਾ ਸ਼ਰੀਫ ਲੋਕ ਨੇ। ਕਦੀ ਕਦੇ ਥਾਣੇ ਨਹੀਂ ਗਏ, ਕਦੀ ਪੁਲਿਸ ਵੱਲ ਨਹੀਂ ਗਏ। ਇੱਕ ਦੋ ਮੁੰਡਾ ਹੈਗਾ ਸਤਾਨ ਵਿੱਚ, ਪਰ ਉਹਨਾਂ ਨੂੰ ਅਸੀਂ ਸੁਧਾਰਨ ਡਏ ਹਾਂ ਕਿ ਸੁਧਰ ਜਾਓ, ਆਖੇ ਲੱਗ ਜਾਓ ਅਤੇ ਬਹੁਤ ਵਧੀਆ ਰਹਿਣਗੇ। ਬਾਕੀ ਪੜ੍ਹਨ ਲਿਖਣ, ਐਡੀ ਵਧੀਆ ਨੌਕ ਨੌਕਰੀਆਂ ਦੇਣ ਡੇ ਨੇ। ਤਿੰਨ ਮੇਰੇ ਪਿੰਡ ਟੀਚਰ ਪੱਕੇ ਹੋਏ ਜੇ। ਹਾਂਜੀ, ਇੱਕ ਨੂੰ ਨੌਕਰੀ ਮਿਲੀ ਜਾਂ ਆਂਗਣਵਾੜੀ 'ਚ ਵੀ, ਚਾਰ ਬ- ਬੱਚੇ ਸਾਡੇ ਪਿੰਡ ਲੱਗੇ ਜੀ। ਇਹਦੋਂ ਪਿਛਲੇ ਸਰਕਾਰ ਕਾਂਗਰਸ ਵੇਲੇ ਇੱਕ ਨੂੰ ਵੀ ਨਹੀਂ ਨੌਕਰੀ ਮਿਲੀ। ਹੁਣ ਜਾ ਕੇ ਮੇਰੇ ਨਾਲ ਵੇਖੋ, ਇੱਕ ਕ੍ਰਿਸ਼ਨਾ ਦੀ ਬੀਬੀ ਆ, ਉਹ ਪੱਕੀ ਹੋਈ ਆ ਟੀਚਰ, ਉਹਦੀ ਪੈਂਤੀ ਸੌ ਰੁਪਈਆ ਤਨਖਾਹ ਸੀ ਅਤੇ ਹੁਣ ਬਾਈ ਹਜ਼ਾਰ ਰੁਪਈਆ ਲੈਣ ਡਈ ਹੈ। ਦੋ ਤਿੰਨ ਜੱਟਾਂ ਦੀਆਂ ਹੋਈਆਂ ਜੇ। ਇੱਕ ਬੀਬੀ ਹੋਰ ਨੂੰ ਅਸੀਂ ਆਂਗਣਵਾੜੀ ਸਕੂਲ 'ਚ ਫਾਰਮ ਭਰੇ ਤਾਂ ਉਹ ਵੀ ਸੈੱਟ ਹੋ ਗਈ ਆ। ਮੈਂ ਤਾਂ ਨਾ ਵੀ ਬੱਚੇ ਪੜ੍ਹ ਲਿਖ ਕੇ ਬਾਹਰ ਨਾ ਜਾਣ, ਇੱਥੇ ਭਰਨ ਫਾਰਮ, ਬੜੀਆਂ ਵੈਕੰਸੀਆਂ, ਬੜੀਆਂ ਨੌਕਰੀਆਂ ਸਰਕਾਰ ਦੇਣ ਡਈ ਆ। ਸਰਕਾਰ ਦਾ ਹੀ ਧੰਨਵਾਦ ਕਰਦੇ ਹਾਂ ਕਿ ਇਹੋ ਜਿਹੇ ਉਪਰਾਲੇ ਲਿਆਉਣੇ ਚਾਹੀਦੇ ਨੇ ਕਿ ਸਾਡੇ ਬੱਚੇ ਜਿਹੜੇ ਇੱਥੇ ਰਹਿਣ, ਬਾਹਰ ਨਾ ਜਾਣ। ਥੋੜ੍ਹੀਆਂ ਤਨਖਾਹਾਂ ਦੇ ਦੇਣ, ਪਰ ਨੌਕਰੀਆਂ ਸਾਰਿਆਂ ਨੂੰ ਦੇਣ, ਵਧੀਆ ਕੰਮ ਚੱਲਣ। ਵਾਹਿਗੁਰੂ ਜੀ ਕਾ ਖਾਲਸਾ ਅਤੇ ਵਾਹਿਗੁਰੂ ਜੀ ਕੀ ਫਤਿਹ ਜੀ।
ਜੀ ਸਰਪੰਚ ਸਾਹਿਬ, ਨਵੇਂ ਸਾਲ ਦੇ ਸ਼ੁਭ ਦਿਹਾੜੇ ਤੇ ਕੀ ਦੇਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਰਪੰਚ ਮਾਨੇਪੁਰ ਤੋਂ ਬਲਵਿੰਦਰ ਕੌਰ। ਮੈਂ ਪਿੰਡ ਨੂੰ ਬਹੁਤ ਬਹੁਤ ਵਧਾਈਆਂ ਦਿੰਦੀ ਹਾਂ ਨਵੇਂ ਸਾਲ ਦੀਆਂ। ਮੇਰੇ ਵੱਲੋਂ, ਮੇਰੇ ਪਰਿਵਾਰ ਵੱਲੋਂ ਬਹੁਤ ਬਹੁਤ ਨਗਰ ਵਾਸੀਆਂ ਨੂੰ ਬਹੁਤ ਬਹੁਤ ਵਧਾਈਆਂ ਹੋਣ। ਪਰਿਵਾਰਾਂ ਤੇ, ਮਾਨੇਪੁਰ ਪਿੰਡ ਦੀ ਸਾਰੀ ਸੰਗਤ ਦੇ ਪਰਿਵਾਰਾਂ ਤੇ ਚੜ੍ਹਦੀ ਕਲਾ, ਘਰ ਪਰਿਵਾਰ ਤੇ ਮਹਾਰਾਜ ਨਵਾਂ ਸਾਲ ਖੁਸ਼ੀਆਂ ਭਰਿਆ ਆਵੇ ਤੇ ਪਰਿਵਾਰ ਦੀ ਚੜ੍ਹਦੀ ਕਲਾ ਰਹੇ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।